ਤੇ ਵੇਖੋ ਤੁਹਾਡੇ ਸਾਹਮਣੇ ਕਿੱਦਾਂ ਲੜਦੇ। ਮੀਰ ਮਨੂ ਕਹਿੰਦਾ ਆਪਣੇ ਅਹਿਲਕਾਰਾਂ ਨੂੰ, ਕਹਿੰਦਾ ਵੇਖੋ ਸਿੱਖਾਂ ਦਾ ਵੇਖੋ ਹਾਲ ਵੇਖੋ ਇਹਨਾਂ ਦਾ, ਅੱਧਾ ਟੁਕੜਾ ਰੋਟੀ ਦਾ ਉੱਥੇ ਰੱਖਿਆ ਜੇਲ੍ਹ ਦੇ ਵਿੱਚ। ਹੁਣ ਉਸ ਟੋਟੇ ਨੂੰ, ਰੋਟੀ ਦੇ ਅੱਧੇ ਨੂੰ, ਟੁਕੜੇ ਨੂੰ ਕੋਈ ਵੀ ਨਹੀਂ ਚੁੱਕਦਾ। ਆਹ ਸਾਡੇ ਵਾਰਸ ਨੇ, ਅਸੀਂ ਇਹਨਾਂ ਦੇ ਵਾਰਸ ਇੱਥੇ ਬੈਠੇ ਹਾਂ ਅੱਜ। ਉੱਥੇ ਕੋਈ ਵੀ ਨਹੀਂ ਚੁੱਕਦਾ ਜੀ। ਉਸ ਬਜ਼ੁਰਗ ਨੇ ਰੋਟੀ ਦਾ ਟੁਕੜਾ ਚੁੱਕ ਕੇ ਨੌਜਵਾਨ ਨੂੰ ਫੜਾਇਆ। ਕਹਿੰਦਾ ਤੂੰ ਨੌਜਵਾਨ ਹੈ, ਤੂੰ ਕੱਲ੍ਹ ਨੂੰ ਲੜਨਾ ਇਹਨਾਂ ਦੇ ਨਾਲ, ਮੈਂ ਬਜ਼ੁਰਗ ਹਾਂ, ਮੇਰੀ ਉਮਰ ਲੰਘ ਗਈ ਹੈ, ਇਹ ਬੱਚਾ ਆ, ਇਹ ਵੀ ਅਜੇ ਬੱਚਾ, ਤੂੰ ਆਹ ਟੋਟਾ ਅੱਧਾ ਟੁਕੜਾ ਰੋਟੀ ਦਾ ਜਿਹੜਾ ਨਾ ਇਹ ਤੂੰ ਖਾ ਲਾ। ਕਹਿੰਦਾ ਨਹੀਂ, ਮੈਂ ਨੌਜਵਾਨ ਆ ਤੇ ਮੈਂ ਅਜੇ ਕੁਝ ਦਿਨ ਹੋਰ ਭੁੱਖ ਦੇ ਨਾਲ ਕੱਢ ਸਕਦਾ, ਤੁਸੀਂ ਇਹਨਾਂ ਹਾਲਾਤਾਂ ਚੋਂ ਨਿਕਲ ਕੇ ਆਏ ਹੋ, ਅੱਜ ਇੱਥੇ ਬੈਠੇ ਹੋ ਜਿਹੜੇ। ਇਹ ਕਹਿੰਦਾ ਬੱਚੇ ਨੂੰ ਦੇ ਦਿੰਦੇ ਰੋਟੀ ਦਾ ਟੁਕੜਾ ਜਿਹੜਾ। ਬੱਚੇ ਨੇ ਦਸ ਸਾਲ ਦੇ ਬੱਚੇ ਨੇ ਰੋਟੀ ਦਾ ਟੁਕੜਾ ਫੜਿਆ, ਉਹਨੇ ਬਜ਼ੁਰਗ ਨੂੰ ਫੜਾ ਦਿੱਤਾ, ਬਾਪੂ ਜੀ ਤੁਹਾਡੇ ਵੱਲ ਨਹੀਂ ਵੇਖਿਆ ਜਾਂਦਾ, ਤੁਹਾਡਾ ਸਰੀਰ ਕਮਜ਼ੋਰ ਹੋ ਗਿਆ, ਤੁਸੀਂ ਇਹ ਅੱਧਾ ਟੁਕੜਾ ਰੋਟੀ ਦਾ ਖਾਓ, ਸਾਨੂੰ ਵਿਉਂਤਬੰਦੀ ਦੱਸੋ, ਤੁਸੀਂ ਬਜ਼ੁਰਗ ਹੋ, ਤੁਸੀਂ ਸਿਆਣੇ ਹੋ, ਤੁਸੀਂ ਸਾਡੀ ਅਗਵਾਈ ਕਰੋ। ਦੇਖੋ ਭਾਗਾਂ ਵਾਲਿਓ, ਬਜ਼ੁਰਗ ਤੇ ਵੀ ਕਿੰਨਾ ਮਾਣ ਹੈ, ਨੌਜਵਾਨ ਤੇ ਵੀ ਕਿੰਨਾ ਮਾਣ ਹੈ, ਬੱਚੇ ਤੇ ਵੀ ਕਿੰਨਾ ਮਾਣ ਹੈ। ਮੀਰ ਮਨੂ ਤੇ ਹੋਰ ਹੀ ਕੁਝ ਸੋਚੀ ਬੈਠਾ ਸੀ, ਇਹ ਭੁੱਖੇ ਸਿੱਖ ਨੇ, ਇਹਨਾਂ ਨੇ ਲੜਨਾ ਹੈ ਆਪਸ ਵਿੱਚ, ਇੱਕ ਦੂਜੇ ਦੇ ਖਿਲਾਫ ਹੋ ਜਾਣਗੇ, ਇੱਕ ਦੂਜੇ ਤੋਂ ਰੋਟੀ ਦਾ ਟੁਕੜਾ ਖੋਹ ਲੈਣਗੇ, ਉਹ ਕਹੇਗਾ ਮੈਂ ਖਾਣਾ, ਅਸੀਂ ਮਜ਼ਾਕ ਬਣਾਵਾਂਗੇ ਸਿੱਖਾਂ ਦਾ, ਅਸੀਂ ਹੱਸਾਂਗੇ ਸਿੱਖਾਂ ਤੇ। ਪਰ ਸਿੱਖਾਂ ਨੇ ਸਿੱਖੀ ਦਾ ਮਜ਼ਾਕ ਨਹੀਂ ਬਣ ਦਿੱਤਾ। ਉਹ ਰੋਟੀ ਏਦਾਂ ਹੀ ਘੁੰਮੀ ਜਾਂਦੀ, ਕੋਈ ਕਿਸੇ ਨੂੰ ਫੜਾ ਦਿੰਦਾ, ਕੋਈ ਕਿਸੇ ਨੂੰ ਫੜਾ ਦਿੰਦਾ, ਕੋਈ ਵੀ ਨਹੀਂ ਖਾਂਦਾ ਜੀ। ਅੱਜ ਸਿੱਖ ਸਾਰੇ ਹੀ ਇੱਕ ਦੂਜੇ ਆਪੋ ਆਪਣੇ ਘਰੋਂ ਖਾ ਕੇ ਰੱਜੇ ਆ, ਪਰ ਦੁਸ਼ਮਣ ਵੇਖੋ ਇੱਕ ਦੂਜੇ ਦੇ ਕਿੱਡੇ ਵੱਡੇ ਆ। ਸਮਝੋ ਗੱਲ ਨੂੰ ਧਿਆਨ ਨਾਲ। ਅੱਜ ਸਾਰੇ ਰੱਜੇ ਆ ਨਾ, ਆਪਾਂ ਛਕਿਆ ਨਾ ਪ੍ਰਸ਼ਾਦਾ, ਪਰ ਸਿੱਖ ਸਿੱਖ ਵੇਖਣ ਨੂੰ, ਸਿੱਖ ਸਿੱਖ ਨੂੰ ਵੇਖਣ ਨੂੰ ਰਾਜੀ ਨਹੀਂ ਅੱਜ ਹੈਗਾ। ਅੱਜ ਹਰੇਕ ਇੱਕ ਦੂਜੇ ਨੂੰ ਮਾਰਨ ਤੇ ਤੁਲਿਆ ਹੋਇਆ ਜੇ। ਅੱਜ ਹਰੇਕ ਆਪਣੀ ਕੌਮ ਨੂੰ ਰੋਲਣ ਵਾਸਤੇ ਤੁਰਿਆ ਹੋਇਆ ਜੇ। ਅੱਜ ਦੇ ਸਮੇਂ ਉਹ ਜਿਹੜੇ ਸਿੱਖ ਸੀ ਕਿੰਨੇ ਦਿਨਾਂ ਤੋਂ ਭੁੱਖੇ ਸਨ, ਇੱਕ ਟੁਕੜਾ ਰੋਟੀ ਦਾ ਅੱਧਾ ਟੁਕੜਾ ਵੇਖੋ ਉਹਨਾਂ ਨੇ ਖਾਧਾ ਨਹੀਂ ਕਿਸੇ ਨੇ ਵੀ। ਕਹਿੰਦੇ ਨਹੀਂ ਖਾਵਾਂਗੇ ਮੀਰ ਮਨੂ, ਤੇਰੀ ਤੇਰੀ ਰੋਟੀ ਨਹੀਂ ਖਾਵਾਂਗੇ ਅਸੀਂ।
ਬੜਾ ਪਰੇਸ਼ਾਨ ਹੋਇਆ ਜੀ, ਅੱਗ ਲੱਗ ਗਈ ਉਹਦੇ ਅੰਦਰ ਕਿ ਮੈਂ ਤੇ ਵੱਡੇ ਵੱਡੇ ਅਹਿਲਕਾਰਾਂ ਨੂੰ ਸੱਦਿਆ ਸੀ ਕਿ ਮੈਂ ਸਿੱਖਾਂ ਦਾ ਕੀ ਅਸਰ ਕਰਦਾ, ਮੇਰੇ ਗਾੜੀ ਕਿਉਂ ਨਹੀਂ ਡੋਲਣਗੇ ਤੇ ਈਨ ਮੰਨਣਗੇ, ਹੱਥ ਜੋੜ ਕੇ ਖੜਨਗੇ ਮੇਰੇ ਗਾੜੀ। ਪਰ ਇਹਨਾਂ ਦੇ ਅੰਦਰ ਸਿਦਕ ਬਹੁਤ ਜ਼ਿਆਦਾ। ਪੀਸਣ ਪੀਸਿਆ ਬੀਬੀਆਂ ਨੇ, ਫਿਰ ਇਹਨੇ ਐਲਾਨ ਕਰਵਾਇਆ। ਸਵੇਰੇ ਉੱਠ ਕੇ ਸੰਘਾ।